ਦਾ ਸਵਾਗਤ ਹੈ। ਪੇਸ਼ ਹੈ ਚਰਨਜੀਤ ਭੁੱਲਰ ਦੀ Punjabi Tribune ਲਈ ਵਿਸ਼ੇਸ਼ ਰਿਪੋਰਟ। ਸ਼ਗਨਾਂ ਦਾ ਵਿਹੜਾ, ਅੰਬਰਾਂ ਨੂੰ ਹੱਥ ਲਾਉਂਦੇ ਪੰਜਾਬੀ। ਪੰਜਾਬ 'ਚ ਮੈਰਿਜ ਪੈਲਸ ਵੀ ਵੱਡੇ ਹਨ ਅਤੇ ਨਾਲੇ ਖਰਚੇ ਵੀ ਛੋਟੇ ਨਹੀਂ, ਜਿਨ੍ਹਾਂ ਵੱਲ ਦੇਖ ਕੇ ਜਾਪਦਾ ਹੈ ਕਿ ਪੰਜਾਬ ਦੇ ਘਰਾਂ 'ਚ ਕੋਈ ਘਾਟਾ ਨਹੀਂ। ਪੰਜ ਤਾਰਾ ਮੈਰਿਜ ਪੈਲਸ ਦੀ ਵੱਡੀ ਲੀਕ ਦੇਖ ਕੇ ਪਿੰਡਾਂ ਦੀਆਂ ਜੂਹਾਂ 'ਚ ਛੋਟੇ ਮੈਰਿਜ ਪੈਲਸਾਂ ਨੇ ਵੀ ਆਪਣੀ ਲੀਕ ਵਾਹੀ ਹੈ। ਪੰਜਾਬੀ ਹਰ ਸਾਲ ਔਸਤਨ 725 ਕਰੋੜ ਰੁਪਏ ਮੈਰਿਜ ਪੈਲਸਾਂ ਦੇ ਕਿਰਾਏ ਵਜੋਂ ਤਾਰਦੇ ਹਨ। ਬਾਕੀ ਖਰਚੇ ਹਾਲੇ ਵੱਖਰੇ ਹਨ। ਸੂਬੇ ਦੇ ਮਹਾਨਗਰ ਲਗਜ਼ਰੀ ਪੈਲਸਾਂ ਦੀ ਰਾਜਧਾਨੀ ਲੱਗਦੇ ਹਨ। ਵੱਡੇ ਤੇ ਨਾਮੀ ਮੈਰਿਜ ਪੈਲਸਾਂ ਦਾ ਕਾਗਜ਼ਾਂ 'ਚ ਕਿਰਾਇਆ ਮਾਮੂਲੀ ਹੈ। ਸਰਕਾਰੀ ਵੇਰਵਿਆਂ ਅਨੁਸਾਰ ਪੰਜਾਬ ਵਿੱਚ 1005 ਮੈਰਿਜ ਪੈਲਸ ਟੈਕਸ ਤਾਰਦੇ ਹਨ, ਜਦੋਂ ਕਿ ਅਸਲ ਗਿਣਤੀ 5000 ਤੋਂ ਉੱਪਰ ਹੈ। ਕਰ ਵਿਭਾਗ ਵੱਲੋਂ 2 ਮਹੀਨੇ ਪਹਿਲਾਂ ਕੀਤੇ ਸਰਵੇ ਅਨੁਸਾਰ ਹਾਲੇ 741 ਮੈਰਿਜ ਪੈਲਸ ਰਜਿਸਟਰਡ ਹੋਣੇ ਬਾਕੀ ਹਨ। ਸਾਲਾਨਾ 20 ਲੱਖ ਤੋਂ ਵੱਧ ਕਾਰੋਬਾਰ ਕਰਨ ਵਾਲਾ ਪੈਲਸ GST ਲਈ ਰਜਿਸਟਰਡ ਹੋਣਾ ਲਾਜ਼ਮੀ ਹੈ। ਟੈਕਸ ਤਾਰਨ ਵਾਲੇ ਸਭ ਤੋਂ ਵੱਧ ਮੈਰਿਜ ਪੈਲਸ ਜ਼ਿਲ੍ਹਾ ਲੁਧਿਆਣਾ ਵਿੱਚ 173 ਹਨ, ਜਦੋਂ ਕਿ ਦੂਜੇ ਨੰਬਰ ਤੇ ਜਲੰਧਰ ਜ਼ਿਲ੍ਹੇ ਵਿੱਚ 93 ਅਤੇ ਮੋਹਾਲੀ ਵਿੱਚ 77 ਮੈਰਿਜ ਪੈਲਸ ਹਨ। ਇਸੇ ਤਰ੍ਹਾਂ ਅੰਮ੍ਰਿਤਸਰ ਵਿੱਚ 72, ਪਟਿਆਲਾ ਵਿੱਚ 73, ਬਠਿੰਡਾ ਵਿੱਚ 69 ਅਤੇ ਮਾਨਸਾ ਵਿੱਚ 42 ਮੈਰਿਜ ਪੈਲਸ ਅਜਿਹੇ ਹਨ ਜੋ ਟੈਕਸ ਭਰ ਰਹੇ ਹਨ। ਪੰਜਾਬ ਵਿੱਚ ਕੋਈ ਅਜਿਹੀ ਲਿੰਕ ਸੜਕ ਨਹੀਂ ਹੋਵੇਗੀ ਜਿਸ ਤੇ ਮੈਰਿਜ ਪੈਲਸ ਨਾ ਉੱਗੇ ਹੋਣ। ਸਾਦੇ ਵਿਆਹ ਹੁਣ ਬੀਤੇ ਦੀ ਗੱਲ ਬਣ ਗਏ ਹਨ। ਸਰਕਾਰੀ ਤੱਥ ਹਨ ਕਿ 2017-18 ਤੋਂ ਲੈ ਕੇ ਅਕਤੂਬਰ 2024 ਤੱਕ ਪੰਜਾਬ ਦੇ ਲੋਕਾਂ ਨੇ ਕਰੀਬ 5399 ਕਰੋੜ ਰੁਪਏ ਮੈਰਿਜ ਪੈਲਸਾਂ ਦੇ ਕਿਰਾਏ ਵਜੋਂ ਤਾਰੇ ਹਨ, ਜਿਸ ਦੀ ਬਦੌਲਤ ਸਰਕਾਰੀ ਖਜ਼ਾਨੇ ਨੂੰ ਵੀ 230 ਕਰੋੜ ਦੇ ਕਰੀਬ ਦੀ ਆਮਦਨੀ ਹੋਈ ਹੈ। ਚਾਲੂ ਵਿੱਤੀ ਵਰ੍ਹੇ ਦੇ ਅਪ੍ਰੈਲ ਤੋਂ ਅਕਤੂਬਰ ਮਹੀਨੇ ਤੱਕ ਇਹ ਖਰਚਾ 660 ਕਰੋੜ ਰੁਪਏ ਬਣਦਾ ਹੈ। ਹਰ ਸਾਲ ਪੈਲਸਾਂ ਦਾ ਖਰਚਾ ਵਧ ਰਿਹਾ ਹੈ। ਵਰ੍ਹਾ 2017-18 ਵਿੱਚ ਪੰਜਾਬ ਦੇ ਲੋਕਾਂ ਨੇ ਪੈਲਸਾਂ ਦੇ ਕਿਰਾਏ ਤੇ ਕਰੀਬ 285 ਕਰੋੜ ਰੁਪਏ ਖਰਚੇ ਹਨ, ਜਦੋਂ ਕਿ ਸਾਲ 2023-24 ਦੌਰਾਨ ਇਹ ਖਰਚਾ ਵਧ ਕੇ 1161 ਕਰੋੜ ਰੁਪਏ ਦੇ ਕਰੀਬ ਹੋ ਗਿਆ ਹੈ। ਕਰੋਨਾ ਵਾਲੇ ਵਰ੍ਹੇ 2020-21 ਵਿੱਚ ਪੈਲਸਾਂ ਨੇ ਸਿਰਫ 313 ਕਰੋੜ ਰੁਪਏ ਹੀ ਕਾਰੋਬਾਰ ਕੀਤਾ ਸੀ। ਵੱਡੇ ਸ਼ਹਿਰਾਂ ਵਿੱਚ ਮੈਰਿਜ ਪੈਲਸਾਂ ਦੇ ਵੱਡ ਆਕਾਰੀ ਟੈਂਟਾਂ ਅਤੇ ਚਮਕ-ਦਮਕ ਦੇਖ ਕੇ ਹੁਣ ਵਿਦੇਸ਼ੀ ਝੌਲਾ ਪੈਂਦਾ ਹੈ। ਇਹਨਾਂ ਪੈਲਸਾਂ ਦੇ ਗ੍ਰਾਹਕ ਵੀਆਈਪੀ ਲੋਕ ਜਾਂ ਅਮੀਰ ਲੋਕ ਹੀ ਬਣਦੇ ਹਨ। ਜਦੋਂ ਤੋਂ ਪੰਜਾਬ ਦੇ ਲੋਕਾਂ ਨੇ ਚਾਦਰ ਦੇਖੇ ਬਿਨਾਂ ਪੈਰ ਪਸਾਰਨੇ ਸ਼ੁਰੂ ਕੀਤੇ ਹਨ, ਉਦੋਂ ਤੋਂ ਸੂਬੇ ਵਿਚਲੇ ਵਿਆਹਾਂ ਤੇ ਸ਼ਾਹੀ ਰੰਗ ਚੜ੍ਹਨਾ ਸ਼ੁਰੂ ਹੋਇਆ ਹੈ। ਸੂਬੇ ਦੇ ਵੱਡੇ ਸ਼ਹਿਰ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਮੋਹਾਲੀ ਤੇ ਪਟਿਆਲਾ ਵਿੱਚ ਕਈ ਲਗਜ਼ਰੀ ਪੈਲਸਾਂ ਦਾ ਕਿਰਾਇਆ 25 ਲੱਖ ਤੋਂ ਉੱਪਰ ਵੀ ਹੈ, ਪਰੰਤੂ ਉਹਨਾਂ ਵੱਲੋਂ ਟੈਕਸ ਹੱਥ ਘੁੱਟ ਕੇ ਦਿੱਤਾ ਜਾਂਦਾ ਹੈ। 1 ਲੱਖ ਰੁਪਏ ਤੋਂ ਘੱਟ ਕਿਰਾਏ ਵਾਲੇ ਮੈਰਿਜ ਪੈਲਸ ਤਾਂ ਪੇਂਡੂ ਖੇਤਰ ਵਿੱਚ ਵੀ ਘੱਟ ਹੀ ਹੋਣਗੇ। ਪੈਲਸਾਂ ਦੇ ਕਿਰਾਏ ਤੇ 18% GST ਹੈ, ਜਦਕਿ ਕੇਟਰਿੰਗ ਤੇ 5% ਟੈਕਸ ਹੈ। ਲੁਧਿਆਣਾ ਦੀ ਇਸ ਮਾਮਲੇ 'ਚ ਝੰਡੀ ਹੈ, ਜਿੱਥੇ ਸਾਲ 2023-24 ਵਿੱਚ ਮੈਰਿਜ ਪੈਲਸਾਂ ਨੇ ਕਰੀਬ 245 ਕਰੋੜ ਰੁਪਏ ਦਾ ਕਿਰਾਇਆ ਵਸੂਲਿਆ ਹੈ ਅਤੇ ਜਲੰਧਰ ਜ਼ਿਲ੍ਹੇ ਦੇ ਪੈਲਸਾਂ ਨੇ ਇੱਕੋ ਵਰ੍ਹੇ 'ਚ 233 ਕਰੋੜ ਰੁਪਏ ਦਾ ਕਾਰੋਬਾਰ ਕੀਤਾ ਹੈ। ਕਪੂਰਥਲਾ 'ਚ ਸਿਰਫ 36 ਪੈਲਸ ਰਜਿਸਟਰਡ ਹਨ, ਜਿਨ੍ਹਾਂ ਨੇ ਇੱਕ ਸਾਲ 'ਚ 147 ਕਰੋੜ ਦਾ ਕਿਰਾਇਆ ਵਸੂਲਿਆ ਹੈ। ਬਠਿੰਡਾ ਜ਼ਿਲ੍ਹੇ 'ਚ 64 ਕਰੋੜ ਅਤੇ ਅੰਮ੍ਰਿਤਸਰ ਜ਼ਿਲ੍ਹੇ 'ਚ 160 ਕਰੋੜ ਦਾ ਕਾਰੋਬਾਰ ਪੈਲਸਾਂ ਨੇ ਕੀਤਾ ਹੈ। ਮੋਹਾਲੀ ਵਿੱਚ ਇਹ ਕਾਰੋਬਾਰ 143 ਕਰੋੜ ਦਾ ਹੋਇਆ ਹੈ। ਮੋਗਾ ਜ਼ਿਲ੍ਹੇ 'ਚ 48 ਪੈਲਸ ਹਨ, ਜਿਨ੍ਹਾਂ 'ਚੋਂ ਵੱਡੇ ਪੈਲਸਾਂ 'ਚ ਪ੍ਰਵਾਸੀ ਪੰਜਾਬੀਆਂ ਦੀ ਬੁਕਿੰਗ ਜ਼ਿਆਦਾ ਹੁੰਦੀ ਹੈ। ਪੰਜਾਬ ਵਿਧਾਨ ਸਭਾ 'ਚ ਇੱਕ ਵਾਰ ਮਹਿੰਗੇ ਵਿਆਹਾਂ ਦਾ ਰੌਲਾ ਪਿਆ ਸੀ, ਜਦੋਂ ਕਿ ਲਹਿੰਦੇ ਪੰਜਾਬ ਦੀ ਸਰਕਾਰ ਨੇ ਤਾਂ ਕਰੀਬ 8 ਸਾਲ ਪਹਿਲਾਂ ਇੱਕ ਡਿਸ਼ ਫਾਰਮੂਲਾ ਲਾਗੂ ਕਰ ਦਿੱਤਾ ਸੀ ਅਤੇ ਇਸੇ ਤਰ੍ਹਾਂ ਜੰਮੂ ਕਸ਼ਮੀਰ ਨੇ ਵੀ ਕਈ ਸਾਲ ਪਹਿਲਾਂ ਵਿਆਹਾਂ 'ਚ ਮਹਿਮਾਨਾਂ ਦੀ ਗਿਣਤੀ ਅਤੇ ਸ਼ਗਨ ਦੀ ਰਾਸ਼ੀ ਤੈਅ ਕਰ ਦਿੱਤੀ ਸੀ। ਕਰੋਨਾ ਯੁੱਗ 'ਚ ਸਾਦ ਮੁਰਾਦੇ ਵਿਆਹਾਂ ਦਾ ਮੁੱਢ ਬੱਝ ਗਿਆ ਸੀ, ਪਰੰਤੂ ਮੁੜ ਇਹਨਾਂ ਦੀ ਥਾਂ ਸ਼ਾਹੀ ਵਿਆਹਾਂ ਨੇ ਲੈ ਲਈ ਹੈ। ਨਵਾਂ ਰੁਝਾਨ ਤਾਂ ਪੇਂਡੂ ਜੀਵਨ ਦੇ ਵਿਆਹਾਂ ਨਾਲ ਜੁੜੀਆਂ ਰਹੁ ਰੀਤਾਂ ਨੂੰ ਵੀ ਚਰ ਗਿਆ ਹੈ। ਤਸਵੀਰ ਦਾ ਦੂਜਾ ਪਾਸਾ ਦੇਖੀਏ ਤਾਂ ਪੈਲਸ ਸਨਅਤ ਪਿਛਲੇ ਸਮੇਂ ਦੌਰਾਨ ਕਾਫੀ ਪ੍ਰਫੁੱਲਤ ਹੋਈ ਹੈ, ਜਿਸ ਦੇ ਨਿਵੇਸ਼ ਵਜੋਂ ਟੈਕਸਾਂ ਦੇ ਰੂਪ 'ਚ ਸਰਕਾਰੀ ਖਜ਼ਾਨੇ ਨੂੰ ਫਾਇਦਾ ਹੋਇਆ ਅਤੇ ਰੁਜ਼ਗਾਰ ਦੇ ਵਸੀਲੇ ਵੀ ਬਣੇ ਹਨ। ਪ੍ਰਵਾਸ ਦਾ ਰੰਗ ਵੀ ਇਹਨਾਂ ਪੈਲਸਾਂ ਤੇ ਉੱਘੜਨ ਲੱਗਿਆ ਹੈ। ਕੈਨੇਡਾ ਵਾਸੀ ਸ਼ਮਸ਼ੇਰ ਸਿੰਘ ਆਖਦੇ ਹਨ ਕਿ ਬਹੁਤੇ ਪ੍ਰਵਾਸੀ ਪੰਜਾਬੀ ਆਪਣੇ ਧੀਆਂ ਪੁੱਤਾਂ ਦੇ ਵਿਆਹ ਆਪਣੇ ਪਿੱਤਰੀ ਸੂਬੇ ਵਿੱਚ ਆ ਕੇ ਹੀ ਕਰਦੇ ਹਨ ਅਤੇ ਉਹ ਵਿਆਹਾਂ ਤੇ ਖੁੱਲ੍ਹਾ ਖਰਚਾ ਕਰਕੇ ਆਪਣੀ ਸਮਰੱਥਾ ਦਾ ਵਿਖਾਵਾ ਕਰਨਾ ਨਹੀਂ ਭੁੱਲਦੇ। ਦੱਸਣਯੋਗ ਹੈ ਕਿ ਕਰ ਵਿਭਾਗ ਨੇ ਪਿਛਲੇ ਮਹੀਨਿਆਂ 'ਚ ਇੱਕ ਵਿਸ਼ੇਸ਼ ਇੰਸਪੈਕਸ਼ਨ ਕੀਤੀ ਸੀ, ਜਿਸ ਤਹਿਤ 10 ਪੈਲਸਾਂ ਨੂੰ 1 ਕਰੋੜ ਤੋਂ ਵੱਧ ਦਾ ਜੁਰਮਾਨਾ ਵੀ ਕੀਤਾ ਸੀ। ਪੰਜਾਬ ਮੈਰਿਜ ਪੈਲਸ ਰਿਜ਼ਾਰਟ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਸੁਖਦੇਵ ਸਿੰਘ ਸਿੱਧੂ ਆਖਦੇ ਹਨ ਕਿ ਪੈਲਸ ਆਮ ਲੋਕਾਂ ਨੂੰ ਇੱਕੋ ਥਾਂ ਤੇ ਸਭ ਸਹੂਲਤਾਂ ਮੁਹੱਈਆ ਕਰਵਾਉਂਦੇ ਹਨ ਅਤੇ ਖੁਦ ਕੀਤੇ ਵਿਆਹ ਦੇ ਪ੍ਰਬੰਧਾਂ ਨਾਲੋਂ ਸਸਤੇ ਪੈਂਦੇ ਹਨ। ਚੰਦ ਕੁ ਵੱਡੇ ਪੈਲਸਾਂ ਤੋਂ ਗਲਤ ਧਾਰਨਾ ਬਣਾਉਣੀ ਠੀਕ ਨਹੀਂ। ਉਹਨਾਂ ਕਿਹਾ ਕਿ ਸਰਕਾਰ ਪੈਲਸ ਦੇ ਕਿਰਾਏ ਤੇ ਟੈਕਸ 18% ਤੋਂ ਘਟਾ ਕੇ 5% ਕਰੇ, ਜਿਸ ਨਾਲ ਖਜ਼ਾਨੇ ਨੂੰ ਵੱਧ ਟੈਕਸ ਮਿਲੇਗਾ। ਉਹਨਾਂ ਦੱਸਿਆ ਕਿ ਬਹੁਤੇ ਪੈਲਸ ਸ਼ਹਿਰਾਂ ਅਤੇ ਮੰਡੀਆਂ ਦੇ ਆਸ-ਪਾਸ ਹੀ ਹਨ ਅਤੇ 3000 ਦੇ ਕਰੀਬ ਪੈਲਸ ਅਣਅਧਿਕਾਰਤ ਵੀ ਬਣੇ ਹੋਏ ਹਨ। ਦਿੱਲੀ ਯੂਨੀਵਰਸਿਟੀ ਦੇ ਡੀਨ ਡਾਕਟਰ ਰਵੀ ਰਵਿੰਦਰ ਦਾ ਕਹਿਣਾ ਹੈ ਕਿ ਪੰਜਾਬੀ ਬੰਦਾ ਆਪਣਾ ਜਲਵਾ ਦਿਖਾਉਣ ਦੀ ਤਾਂਘ ਵਿੱਚ ਰਹਿੰਦਾ ਹੈ ਅਤੇ ਦਿਖਾਵੇ ਵਾਲੀ ਪ੍ਰਵਿਰਤੀ ਨੇ ਬੇਲੋੜੇ ਖਰਚਿਆਂ ਦਾ ਮੁੱਢ ਬੰਨ੍ਹਿਆ ਹੈ। ਉਹਨਾਂ ਕਿਹਾ ਕਿ ਨਵੇਂ ਸ਼ਾਹੀ ਕਲਚਰ ਨੇ ਸਾਦਗੀ ਅਤੇ ਅਪਣੱਤ ਨੂੰ ਵੀ ਮਧੋਲ ਦਿੱਤਾ ਹੈ ਅਤੇ ਵਿਆਹ ਮਹਿਜ਼ ਇੱਕ ਰਸਮ ਬਣ ਕੇ ਰਹਿ ਗਏ ਹਨ। ਡੀਜੇ ਕਲਚਰ ਨੇ ਵਿਆਹਾਂ 'ਚ ਆਪਸੀ ਸੰਵਾਦ ਦੇ ਰਾਹ ਵੀ ਰੋਕ ਲਏ ਹਨ। ਧੰਨਵਾਦ।
ਵੇਲੇ ਦੀ ਗੱਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੇਸ਼ ਹੈ ਚਰਨਜੀਤ ਭੁੱਲਰ ਦੀ Punjabi Tribune ਲਈ ਵਿਸ਼ੇਸ਼ ਰਿਪੋਰਟ। ਸ਼ਗਨਾਂ ਦਾ ਵਿਹੜਾ, ਅੰਬਰਾਂ ਨੂੰ ਹੱਥ ਲਾਉਂਦੇ ਪੰਜਾਬੀ। ਪੰਜਾਬ 'ਚ ਮੈਰਿਜ ਪੈਲਸ ਵੀ ਵੱਡੇ ਹਨ ਅਤੇ ਨਾਲੇ ਖਰਚੇ ਵੀ ਛੋਟੇ ਨਹੀਂ, ਜਿਨ੍ਹਾਂ ਵੱਲ ਦੇਖ ਕੇ ਜਾਪਦਾ ਹੈ ਕਿ ਪੰਜਾਬ ਦੇ ਘਰਾਂ 'ਚ ਕੋਈ ਘਾਟਾ ਨਹੀਂ। ਪੰਜ ਤਾਰਾ ਮੈਰਿਜ ਪੈਲਸ ਦੀ ਵੱਡੀ ਲੀਕ ਦੇਖ ਕੇ ਪਿੰਡਾਂ ਦੀਆਂ ਜੂਹਾਂ 'ਚ ਛੋਟੇ ਮੈਰਿਜ ਪੈਲਸਾਂ ਨੇ ਵੀ ਆਪਣੀ ਲੀਕ ਵਾਹੀ ਹੈ। ਪੰਜਾਬੀ ਹਰ ਸਾਲ ਔਸਤਨ 725 ਕਰੋੜ ਰੁਪਏ ਮੈਰਿਜ ਪੈਲਸਾਂ ਦੇ ਕਿਰਾਏ ਵਜੋਂ ਤਾਰਦੇ ਹਨ। ਬਾਕੀ ਖਰਚੇ ਹਾਲੇ ਵੱਖਰੇ ਹਨ। ਸੂਬੇ ਦੇ ਮਹਾਨਗਰ ਲਗਜ਼ਰੀ ਪੈਲਸਾਂ ਦੀ ਰਾਜਧਾਨੀ ਲੱਗਦੇ ਹਨ। ਵੱਡੇ ਤੇ ਨਾਮੀ ਮੈਰਿਜ ਪੈਲਸਾਂ ਦਾ ਕਾਗਜ਼ਾਂ 'ਚ ਕਿਰਾਇਆ ਮਾਮੂਲੀ ਹੈ। ਸਰਕਾਰੀ ਵੇਰਵਿਆਂ ਅਨੁਸਾਰ ਪੰਜਾਬ ਵਿੱਚ 1005 ਮੈਰਿਜ ਪੈਲਸ ਟੈਕਸ ਤਾਰਦੇ ਹਨ, ਜਦੋਂ ਕਿ ਅਸਲ ਗਿਣਤੀ 5000 ਤੋਂ ਉੱਪਰ ਹੈ। ਕਰ ਵਿਭਾਗ ਵੱਲੋਂ 2 ਮਹੀਨੇ ਪਹਿਲਾਂ ਕੀਤੇ ਸਰਵੇ ਅਨੁਸਾਰ ਹਾਲੇ 741 ਮੈਰਿਜ ਪੈਲਸ ਰਜਿਸਟਰਡ ਹੋਣੇ ਬਾਕੀ ਹਨ। ਸਾਲਾਨਾ 20 ਲੱਖ ਤੋਂ ਵੱਧ ਕਾਰੋਬਾਰ ਕਰਨ ਵਾਲਾ ਪੈਲਸ GST ਲਈ ਰਜਿਸਟਰਡ ਹੋਣਾ ਲਾਜ਼ਮੀ ਹੈ। ਟੈਕਸ ਤਾਰਨ ਵਾਲੇ ਸਭ ਤੋਂ ਵੱਧ ਮੈਰਿਜ ਪੈਲਸ ਜ਼ਿਲ੍ਹਾ ਲੁਧਿਆਣਾ ਵਿੱਚ 173 ਹਨ, ਜਦੋਂ ਕਿ ਦੂਜੇ ਨੰਬਰ ਤੇ ਜਲੰਧਰ ਜ਼ਿਲ੍ਹੇ ਵਿੱਚ 93 ਅਤੇ ਮੋਹਾਲੀ ਵਿੱਚ 77 ਮੈਰਿਜ ਪੈਲਸ ਹਨ। ਇਸੇ ਤਰ੍ਹਾਂ ਅੰਮ੍ਰਿਤਸਰ ਵਿੱਚ 72, ਪਟਿਆਲਾ ਵਿੱਚ 73, ਬਠਿੰਡਾ ਵਿੱਚ 69 ਅਤੇ ਮਾਨਸਾ ਵਿੱਚ 42 ਮੈਰਿਜ ਪੈਲਸ ਅਜਿਹੇ ਹਨ ਜੋ ਟੈਕਸ ਭਰ ਰਹੇ ਹਨ। ਪੰਜਾਬ ਵਿੱਚ ਕੋਈ ਅਜਿਹੀ ਲਿੰਕ ਸੜਕ ਨਹੀਂ ਹੋਵੇਗੀ ਜਿਸ ਤੇ ਮੈਰਿਜ ਪੈਲਸ ਨਾ ਉੱਗੇ ਹੋਣ। ਸਾਦੇ ਵਿਆਹ ਹੁਣ ਬੀਤੇ ਦੀ ਗੱਲ ਬਣ ਗਏ ਹਨ। ਸਰਕਾਰੀ ਤੱਥ ਹਨ ਕਿ 2017-18 ਤੋਂ ਲੈ ਕੇ ਅਕਤੂਬਰ 2024 ਤੱਕ ਪੰਜਾਬ ਦੇ ਲੋਕਾਂ ਨੇ ਕਰੀਬ 5399 ਕਰੋੜ ਰੁਪਏ ਮੈਰਿਜ ਪੈਲਸਾਂ ਦੇ ਕਿਰਾਏ ਵਜੋਂ ਤਾਰੇ ਹਨ, ਜਿਸ ਦੀ ਬਦੌਲਤ ਸਰਕਾਰੀ ਖਜ਼ਾਨੇ ਨੂੰ ਵੀ 230 ਕਰੋੜ ਦੇ ਕਰੀਬ ਦੀ ਆਮਦਨੀ ਹੋਈ ਹੈ। ਚਾਲੂ ਵਿੱਤੀ ਵਰ੍ਹੇ ਦੇ ਅਪ੍ਰੈਲ ਤੋਂ ਅਕਤੂਬਰ ਮਹੀਨੇ ਤੱਕ ਇਹ ਖਰਚਾ 660 ਕਰੋੜ ਰੁਪਏ ਬਣਦਾ ਹੈ। ਹਰ ਸਾਲ ਪੈਲਸਾਂ ਦਾ ਖਰਚਾ ਵਧ ਰਿਹਾ ਹੈ। ਵਰ੍ਹਾ 2017-18 ਵਿੱਚ ਪੰਜਾਬ ਦੇ ਲੋਕਾਂ ਨੇ ਪੈਲਸਾਂ ਦੇ ਕਿਰਾਏ ਤੇ ਕਰੀਬ 285 ਕਰੋੜ ਰੁਪਏ ਖਰਚੇ ਹਨ, ਜਦੋਂ ਕਿ ਸਾਲ 2023-24 ਦੌਰਾਨ ਇਹ ਖਰਚਾ ਵਧ ਕੇ 1161 ਕਰੋੜ ਰੁਪਏ ਦੇ ਕਰੀਬ ਹੋ ਗਿਆ ਹੈ। ਕਰੋਨਾ ਵਾਲੇ ਵਰ੍ਹੇ 2020-21 ਵਿੱਚ ਪੈਲਸਾਂ ਨੇ ਸਿਰਫ 313 ਕਰੋੜ ਰੁਪਏ ਹੀ ਕਾਰੋਬਾਰ ਕੀਤਾ ਸੀ। ਵੱਡੇ ਸ਼ਹਿਰਾਂ ਵਿੱਚ ਮੈਰਿਜ ਪੈਲਸਾਂ ਦੇ ਵੱਡ ਆਕਾਰੀ ਟੈਂਟਾਂ ਅਤੇ ਚਮਕ-ਦਮਕ ਦੇਖ ਕੇ ਹੁਣ ਵਿਦੇਸ਼ੀ ਝੌਲਾ ਪੈਂਦਾ ਹੈ। ਇਹਨਾਂ ਪੈਲਸਾਂ ਦੇ ਗ੍ਰਾਹਕ ਵੀਆਈਪੀ ਲੋਕ ਜਾਂ ਅਮੀਰ ਲੋਕ ਹੀ ਬਣਦੇ ਹਨ। ਜਦੋਂ ਤੋਂ ਪੰਜਾਬ ਦੇ ਲੋਕਾਂ ਨੇ ਚਾਦਰ ਦੇਖੇ ਬਿਨਾਂ ਪੈਰ ਪਸਾਰਨੇ ਸ਼ੁਰੂ ਕੀਤੇ ਹਨ, ਉਦੋਂ ਤੋਂ ਸੂਬੇ ਵਿਚਲੇ ਵਿਆਹਾਂ ਤੇ ਸ਼ਾਹੀ ਰੰਗ ਚੜ੍ਹਨਾ ਸ਼ੁਰੂ ਹੋਇਆ ਹੈ। ਸੂਬੇ ਦੇ ਵੱਡੇ ਸ਼ਹਿਰ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਮੋਹਾਲੀ ਤੇ ਪਟਿਆਲਾ ਵਿੱਚ ਕਈ ਲਗਜ਼ਰੀ ਪੈਲਸਾਂ ਦਾ ਕਿਰਾਇਆ 25 ਲੱਖ ਤੋਂ ਉੱਪਰ ਵੀ ਹੈ, ਪਰੰਤੂ ਉਹਨਾਂ ਵੱਲੋਂ ਟੈਕਸ ਹੱਥ ਘੁੱਟ ਕੇ ਦਿੱਤਾ ਜਾਂਦਾ ਹੈ। 1 ਲੱਖ ਰੁਪਏ ਤੋਂ ਘੱਟ ਕਿਰਾਏ ਵਾਲੇ ਮੈਰਿਜ ਪੈਲਸ ਤਾਂ ਪੇਂਡੂ ਖੇਤਰ ਵਿੱਚ ਵੀ ਘੱਟ ਹੀ ਹੋਣਗੇ। ਪੈਲਸਾਂ ਦੇ ਕਿਰਾਏ ਤੇ 18% GST ਹੈ, ਜਦਕਿ ਕੇਟਰਿੰਗ ਤੇ 5% ਟੈਕਸ ਹੈ। ਲੁਧਿਆਣਾ ਦੀ ਇਸ ਮਾਮਲੇ 'ਚ ਝੰਡੀ ਹੈ, ਜਿੱਥੇ ਸਾਲ 2023-24 ਵਿੱਚ ਮੈਰਿਜ ਪੈਲਸਾਂ ਨੇ ਕਰੀਬ 245 ਕਰੋੜ ਰੁਪਏ ਦਾ ਕਿਰਾਇਆ ਵਸੂਲਿਆ ਹੈ ਅਤੇ ਜਲੰਧਰ ਜ਼ਿਲ੍ਹੇ ਦੇ ਪੈਲਸਾਂ ਨੇ ਇੱਕੋ ਵਰ੍ਹੇ 'ਚ 233 ਕਰੋੜ ਰੁਪਏ ਦਾ ਕਾਰੋਬਾਰ ਕੀਤਾ ਹੈ। ਕਪੂਰਥਲਾ 'ਚ ਸਿਰਫ 36 ਪੈਲਸ ਰਜਿਸਟਰਡ ਹਨ, ਜਿਨ੍ਹਾਂ ਨੇ ਇੱਕ ਸਾਲ 'ਚ 147 ਕਰੋੜ ਦਾ ਕਿਰਾਇਆ ਵਸੂਲਿਆ ਹੈ। ਬਠਿੰਡਾ ਜ਼ਿਲ੍ਹੇ 'ਚ 64 ਕਰੋੜ ਅਤੇ ਅੰਮ੍ਰਿਤਸਰ ਜ਼ਿਲ੍ਹੇ 'ਚ 160 ਕਰੋੜ ਦਾ ਕਾਰੋਬਾਰ ਪੈਲਸਾਂ ਨੇ ਕੀਤਾ ਹੈ। ਮੋਹਾਲੀ ਵਿੱਚ ਇਹ ਕਾਰੋਬਾਰ 143 ਕਰੋੜ ਦਾ ਹੋਇਆ ਹੈ। ਮੋਗਾ ਜ਼ਿਲ੍ਹੇ 'ਚ 48 ਪੈਲਸ ਹਨ, ਜਿਨ੍ਹਾਂ 'ਚੋਂ ਵੱਡੇ ਪੈਲਸਾਂ 'ਚ ਪ੍ਰਵਾਸੀ ਪੰਜਾਬੀਆਂ ਦੀ ਬੁਕਿੰਗ ਜ਼ਿਆਦਾ ਹੁੰਦੀ ਹੈ। ਪੰਜਾਬ ਵਿਧਾਨ ਸਭਾ 'ਚ ਇੱਕ ਵਾਰ ਮਹਿੰਗੇ ਵਿਆਹਾਂ ਦਾ ਰੌਲਾ ਪਿਆ ਸੀ, ਜਦੋਂ ਕਿ ਲਹਿੰਦੇ ਪੰਜਾਬ ਦੀ ਸਰਕਾਰ ਨੇ ਤਾਂ ਕਰੀਬ 8 ਸਾਲ ਪਹਿਲਾਂ ਇੱਕ ਡਿਸ਼ ਫਾਰਮੂਲਾ ਲਾਗੂ ਕਰ ਦਿੱਤਾ ਸੀ ਅਤੇ ਇਸੇ ਤਰ੍ਹਾਂ ਜੰਮੂ ਕਸ਼ਮੀਰ ਨੇ ਵੀ ਕਈ ਸਾਲ ਪਹਿਲਾਂ ਵਿਆਹਾਂ 'ਚ ਮਹਿਮਾਨਾਂ ਦੀ ਗਿਣਤੀ ਅਤੇ ਸ਼ਗਨ ਦੀ ਰਾਸ਼ੀ ਤੈਅ ਕਰ ਦਿੱਤੀ ਸੀ। ਕਰੋਨਾ ਯੁੱਗ 'ਚ ਸਾਦ ਮੁਰਾਦੇ ਵਿਆਹਾਂ ਦਾ ਮੁੱਢ ਬੱਝ ਗਿਆ ਸੀ, ਪਰੰਤੂ ਮੁੜ ਇਹਨਾਂ ਦੀ ਥਾਂ ਸ਼ਾਹੀ ਵਿਆਹਾਂ ਨੇ ਲੈ ਲਈ ਹੈ। ਨਵਾਂ ਰੁਝਾਨ ਤਾਂ ਪੇਂਡੂ ਜੀਵਨ ਦੇ ਵਿਆਹਾਂ ਨਾਲ ਜੁੜੀਆਂ ਰਹੁ ਰੀਤਾਂ ਨੂੰ ਵੀ ਚਰ ਗਿਆ ਹੈ। ਤਸਵੀਰ ਦਾ ਦੂਜਾ ਪਾਸਾ ਦੇਖੀਏ ਤਾਂ ਪੈਲਸ ਸਨਅਤ ਪਿਛਲੇ ਸਮੇਂ ਦੌਰਾਨ ਕਾਫੀ ਪ੍ਰਫੁੱਲਤ ਹੋਈ ਹੈ, ਜਿਸ ਦੇ ਨਿਵੇਸ਼ ਵਜੋਂ ਟੈਕਸਾਂ ਦੇ ਰੂਪ 'ਚ ਸਰਕਾਰੀ ਖਜ਼ਾਨੇ ਨੂੰ ਫਾਇਦਾ ਹੋਇਆ ਅਤੇ ਰੁਜ਼ਗਾਰ ਦੇ ਵਸੀਲੇ ਵੀ ਬਣੇ ਹਨ। ਪ੍ਰਵਾਸ ਦਾ ਰੰਗ ਵੀ ਇਹਨਾਂ ਪੈਲਸਾਂ ਤੇ ਉੱਘੜਨ ਲੱਗਿਆ ਹੈ। ਕੈਨੇਡਾ ਵਾਸੀ ਸ਼ਮਸ਼ੇਰ ਸਿੰਘ ਆਖਦੇ ਹਨ ਕਿ ਬਹੁਤੇ ਪ੍ਰਵਾਸੀ ਪੰਜਾਬੀ ਆਪਣੇ ਧੀਆਂ ਪੁੱਤਾਂ ਦੇ ਵਿਆਹ ਆਪਣੇ ਪਿੱਤਰੀ ਸੂਬੇ ਵਿੱਚ ਆ ਕੇ ਹੀ ਕਰਦੇ ਹਨ ਅਤੇ ਉਹ ਵਿਆਹਾਂ ਤੇ ਖੁੱਲ੍ਹਾ ਖਰਚਾ ਕਰਕੇ ਆਪਣੀ ਸਮਰੱਥਾ ਦਾ ਵਿਖਾਵਾ ਕਰਨਾ ਨਹੀਂ ਭੁੱਲਦੇ। ਦੱਸਣਯੋਗ ਹੈ ਕਿ ਕਰ ਵਿਭਾਗ ਨੇ ਪਿਛਲੇ ਮਹੀਨਿਆਂ 'ਚ ਇੱਕ ਵਿਸ਼ੇਸ਼ ਇੰਸਪੈਕਸ਼ਨ ਕੀਤੀ ਸੀ, ਜਿਸ ਤਹਿਤ 10 ਪੈਲਸਾਂ ਨੂੰ 1 ਕਰੋੜ ਤੋਂ ਵੱਧ ਦਾ ਜੁਰਮਾਨਾ ਵੀ ਕੀਤਾ ਸੀ। ਪੰਜਾਬ ਮੈਰਿਜ ਪੈਲਸ ਰਿਜ਼ਾਰਟ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਸੁਖਦੇਵ ਸਿੰਘ ਸਿੱਧੂ ਆਖਦੇ ਹਨ ਕਿ ਪੈਲਸ ਆਮ ਲੋਕਾਂ ਨੂੰ ਇੱਕੋ ਥਾਂ ਤੇ ਸਭ ਸਹੂਲਤਾਂ ਮੁਹੱਈਆ ਕਰਵਾਉਂਦੇ ਹਨ ਅਤੇ ਖੁਦ ਕੀਤੇ ਵਿਆਹ ਦੇ ਪ੍ਰਬੰਧਾਂ ਨਾਲੋਂ ਸਸਤੇ ਪੈਂਦੇ ਹਨ। ਚੰਦ ਕੁ ਵੱਡੇ ਪੈਲਸਾਂ ਤੋਂ ਗਲਤ ਧਾਰਨਾ ਬਣਾਉਣੀ ਠੀਕ ਨਹੀਂ। ਉਹਨਾਂ ਕਿਹਾ ਕਿ ਸਰਕਾਰ ਪੈਲਸ ਦੇ ਕਿਰਾਏ ਤੇ ਟੈਕਸ 18% ਤੋਂ ਘਟਾ ਕੇ 5% ਕਰੇ, ਜਿਸ ਨਾਲ ਖਜ਼ਾਨੇ ਨੂੰ ਵੱਧ ਟੈਕਸ ਮਿਲੇਗਾ। ਉਹਨਾਂ ਦੱਸਿਆ ਕਿ ਬਹੁਤੇ ਪੈਲਸ ਸ਼ਹਿਰਾਂ ਅਤੇ ਮੰਡੀਆਂ ਦੇ ਆਸ-ਪਾਸ ਹੀ ਹਨ ਅਤੇ 3000 ਦੇ ਕਰੀਬ ਪੈਲਸ ਅਣਅਧਿਕਾਰਤ ਵੀ ਬਣੇ ਹੋਏ ਹਨ। ਦਿੱਲੀ ਯੂਨੀਵਰਸਿਟੀ ਦੇ ਡੀਨ ਡਾਕਟਰ ਰਵੀ ਰਵਿੰਦਰ ਦਾ ਕਹਿਣਾ ਹੈ ਕਿ ਪੰਜਾਬੀ ਬੰਦਾ ਆਪਣਾ ਜਲਵਾ ਦਿਖਾਉਣ ਦੀ ਤਾਂਘ ਵਿੱਚ ਰਹਿੰਦਾ ਹੈ ਅਤੇ ਦਿਖਾਵੇ ਵਾਲੀ ਪ੍ਰਵਿਰਤੀ ਨੇ ਬੇਲੋੜੇ ਖਰਚਿਆਂ ਦਾ ਮੁੱਢ ਬੰਨ੍ਹਿਆ ਹੈ। ਉਹਨਾਂ ਕਿਹਾ ਕਿ ਨਵੇਂ ਸ਼ਾਹੀ ਕਲਚਰ ਨੇ ਸਾਦਗੀ ਅਤੇ ਅਪਣੱਤ ਨੂੰ ਵੀ ਮਧੋਲ ਦਿੱਤਾ ਹੈ ਅਤੇ ਵਿਆਹ ਮਹਿਜ਼ ਇੱਕ ਰਸਮ ਬਣ ਕੇ ਰਹਿ ਗਏ ਹਨ। ਡੀਜੇ ਕਲਚਰ ਨੇ ਵਿਆਹਾਂ 'ਚ ਆਪਸੀ ਸੰਵਾਦ ਦੇ ਰਾਹ ਵੀ ਰੋਕ ਲਏ ਹਨ। ਧੰਨਵਾਦ।
ਵੇਲੇ ਦੀ ਗੱਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੇਸ਼ ਹੈ ਚਰਨਜੀਤ ਭੁੱਲਰ ਦੀ Punjabi Tribune ਲਈ ਵਿਸ਼ੇਸ਼ ਰਿਪੋਰਟ। ਸ਼ਗਨਾਂ ਦਾ ਵਿਹੜਾ, ਅੰਬਰਾਂ ਨੂੰ ਹੱਥ ਲਾਉਂਦੇ ਪੰਜਾਬੀ। ਪੰਜਾਬ 'ਚ ਮੈਰਿਜ ਪੈਲਸ ਵੀ ਵੱਡੇ ਹਨ ਅਤੇ ਨਾਲੇ ਖਰਚੇ ਵੀ ਛੋਟੇ ਨਹੀਂ, ਜਿਨ੍ਹਾਂ ਵੱਲ ਦੇਖ ਕੇ ਜਾਪਦਾ ਹੈ ਕਿ ਪੰਜਾਬ ਦੇ ਘਰਾਂ 'ਚ ਕੋਈ ਘਾਟਾ ਨਹੀਂ। ਪੰਜ ਤਾਰਾ ਮੈਰਿਜ ਪੈਲਸ ਦੀ ਵੱਡੀ ਲੀਕ ਦੇਖ ਕੇ ਪਿੰਡਾਂ ਦੀਆਂ ਜੂਹਾਂ 'ਚ ਛੋਟੇ ਮੈਰਿਜ ਪੈਲਸਾਂ ਨੇ ਵੀ ਆਪਣੀ ਲੀਕ ਵਾਹੀ ਹੈ। ਪੰਜਾਬੀ ਹਰ ਸਾਲ ਔਸਤਨ 725 ਕਰੋੜ ਰੁਪਏ ਮੈਰਿਜ ਪੈਲਸਾਂ ਦੇ ਕਿਰਾਏ ਵਜੋਂ ਤਾਰਦੇ ਹਨ। ਬਾਕੀ ਖਰਚੇ ਹਾਲੇ ਵੱਖਰੇ ਹਨ। ਸੂਬੇ ਦੇ ਮਹਾਨਗਰ ਲਗਜ਼ਰੀ ਪੈਲਸਾਂ ਦੀ ਰਾਜਧਾਨੀ ਲੱਗਦੇ ਹਨ। ਵੱਡੇ ਤੇ ਨਾਮੀ ਮੈਰਿਜ ਪੈਲਸਾਂ ਦਾ ਕਾਗਜ਼ਾਂ 'ਚ ਕਿਰਾਇਆ ਮਾਮੂਲੀ ਹੈ। ਸਰਕਾਰੀ ਵੇਰਵਿਆਂ ਅਨੁਸਾਰ ਪੰਜਾਬ ਵਿੱਚ 1005 ਮੈਰਿਜ ਪੈਲਸ ਟੈਕਸ ਤਾਰਦੇ ਹਨ, ਜਦੋਂ ਕਿ ਅਸਲ ਗਿਣਤੀ 5000 ਤੋਂ ਉੱਪਰ ਹੈ। ਕਰ ਵਿਭਾਗ ਵੱਲੋਂ 2 ਮਹੀਨੇ ਪਹਿਲਾਂ ਕੀਤੇ ਸਰਵੇ ਅਨੁਸਾਰ ਹਾਲੇ 741 ਮੈਰਿਜ ਪੈਲਸ ਰਜਿਸਟਰਡ ਹੋਣੇ ਬਾਕੀ ਹਨ। ਸਾਲਾਨਾ 20 ਲੱਖ ਤੋਂ ਵੱਧ ਕਾਰੋਬਾਰ ਕਰਨ ਵਾਲਾ ਪੈਲਸ GST ਲਈ ਰਜਿਸਟਰਡ ਹੋਣਾ ਲਾਜ਼ਮੀ ਹੈ। ਟੈਕਸ ਤਾਰਨ ਵਾਲੇ ਸਭ ਤੋਂ ਵੱਧ ਮੈਰਿਜ ਪੈਲਸ ਜ਼ਿਲ੍ਹਾ ਲੁਧਿਆਣਾ ਵਿੱਚ 173 ਹਨ, ਜਦੋਂ ਕਿ ਦੂਜੇ ਨੰਬਰ ਤੇ ਜਲੰਧਰ ਜ਼ਿਲ੍ਹੇ ਵਿੱਚ 93 ਅਤੇ ਮੋਹਾਲੀ ਵਿੱਚ 77 ਮੈਰਿਜ ਪੈਲਸ ਹਨ। ਇਸੇ ਤਰ੍ਹਾਂ ਅੰਮ੍ਰਿਤਸਰ ਵਿੱਚ 72, ਪਟਿਆਲਾ ਵਿੱਚ 73, ਬਠਿੰਡਾ ਵਿੱਚ 69 ਅਤੇ ਮਾਨਸਾ ਵਿੱਚ 42 ਮੈਰਿਜ ਪੈਲਸ ਅਜਿਹੇ ਹਨ ਜੋ ਟੈਕਸ ਭਰ ਰਹੇ ਹਨ। ਪੰਜਾਬ ਵਿੱਚ ਕੋਈ ਅਜਿਹੀ ਲਿੰਕ ਸੜਕ ਨਹੀਂ ਹੋਵੇਗੀ ਜਿਸ ਤੇ ਮੈਰਿਜ ਪੈਲਸ ਨਾ ਉੱਗੇ ਹੋਣ। ਸਾਦੇ ਵਿਆਹ ਹੁਣ ਬੀਤੇ ਦੀ ਗੱਲ ਬਣ ਗਏ ਹਨ। ਸਰਕਾਰੀ ਤੱਥ ਹਨ ਕਿ 2017-18 ਤੋਂ ਲੈ ਕੇ ਅਕਤੂਬਰ 2024 ਤੱਕ ਪੰਜਾਬ ਦੇ ਲੋਕਾਂ ਨੇ ਕਰੀਬ 5399 ਕਰੋੜ ਰੁਪਏ ਮੈਰਿਜ ਪੈਲਸਾਂ ਦੇ ਕਿਰਾਏ ਵਜੋਂ ਤਾਰੇ ਹਨ, ਜਿਸ ਦੀ ਬਦੌਲਤ ਸਰਕਾਰੀ ਖਜ਼ਾਨੇ ਨੂੰ ਵੀ 230 ਕਰੋੜ ਦੇ ਕਰੀਬ ਦੀ ਆਮਦਨੀ ਹੋਈ ਹੈ। ਚਾਲੂ ਵਿੱਤੀ ਵਰ੍ਹੇ ਦੇ ਅਪ੍ਰੈਲ ਤੋਂ ਅਕਤੂਬਰ ਮਹੀਨੇ ਤੱਕ ਇਹ ਖਰਚਾ 660 ਕਰੋੜ ਰੁਪਏ ਬਣਦਾ ਹੈ। ਹਰ ਸਾਲ ਪੈਲਸਾਂ ਦਾ ਖਰਚਾ ਵਧ ਰਿਹਾ ਹੈ। ਵਰ੍ਹਾ 2017-18 ਵਿੱਚ ਪੰਜਾਬ ਦੇ ਲੋਕਾਂ ਨੇ ਪੈਲਸਾਂ ਦੇ ਕਿਰਾਏ ਤੇ ਕਰੀਬ 285 ਕਰੋੜ ਰੁਪਏ ਖਰਚੇ ਹਨ, ਜਦੋਂ ਕਿ ਸਾਲ 2023-24 ਦੌਰਾਨ ਇਹ ਖਰਚਾ ਵਧ ਕੇ 1161 ਕਰੋੜ ਰੁਪਏ ਦੇ ਕਰੀਬ ਹੋ ਗਿਆ ਹੈ। ਕਰੋਨਾ ਵਾਲੇ ਵਰ੍ਹੇ 2020-21 ਵਿੱਚ ਪੈਲਸਾਂ ਨੇ ਸਿਰਫ 313 ਕਰੋੜ ਰੁਪਏ ਹੀ ਕਾਰੋਬਾਰ ਕੀਤਾ ਸੀ। ਵੱਡੇ ਸ਼ਹਿਰਾਂ ਵਿੱਚ ਮੈਰਿਜ ਪੈਲਸਾਂ ਦੇ ਵੱਡ ਆਕਾਰੀ ਟੈਂਟਾਂ ਅਤੇ ਚਮਕ-ਦਮਕ ਦੇਖ ਕੇ ਹੁਣ ਵਿਦੇਸ਼ੀ ਝੌਲਾ ਪੈਂਦਾ ਹੈ। ਇਹਨਾਂ ਪੈਲਸਾਂ ਦੇ ਗ੍ਰਾਹਕ ਵੀਆਈਪੀ ਲੋਕ ਜਾਂ ਅਮੀਰ ਲੋਕ ਹੀ ਬਣਦੇ ਹਨ। ਜਦੋਂ ਤੋਂ ਪੰਜਾਬ ਦੇ ਲੋਕਾਂ ਨੇ ਚਾਦਰ ਦੇਖੇ ਬਿਨਾਂ ਪੈਰ ਪਸਾਰਨੇ ਸ਼ੁਰੂ ਕੀਤੇ ਹਨ, ਉਦੋਂ ਤੋਂ ਸੂਬੇ ਵਿਚਲੇ ਵਿਆਹਾਂ ਤੇ ਸ਼ਾਹੀ ਰੰਗ ਚੜ੍ਹਨਾ ਸ਼ੁਰੂ ਹੋਇਆ ਹੈ। ਸੂਬੇ ਦੇ ਵੱਡੇ ਸ਼ਹਿਰ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਮੋਹਾਲੀ ਤੇ ਪਟਿਆਲਾ ਵਿੱਚ ਕਈ ਲਗਜ਼ਰੀ ਪੈਲਸ।